ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸਾਰੇ ਭੈਣ ਭਰਾ ਸਾਰੇ ਠੀਕ ਠਾਕ ਹੋਵੋਗੇ ਤੇ ਸਾਰੇ ਵਧੀਆ ਹੋਵੋਗੇ। ਤੇ ਆਜੋ, ਆਪਾਂ ਅੱਜ ਆਏ ਸੀ ਖੇਤ ਹੁਣ ਪੱਠਿਆਂ ਨੂੰ, ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਆਪਣੀ ਸਬਜ਼ੀ, ਨਾਲੇ ਦਿਖਾਉਂਦੇ ਆ ਆਲੂ। ਇਹਨਾਂ ਤੇ ਆਪਾਂ ਕੱਲ੍ਹ ਨੂੰ ਮਾਰਨੀ ਆ 0050, ਨਾਲੇ ਫਿਰ ਮਾਰ ਕੇ ਲਾ ਦਾਂਗੇ ਪਾਣੀ। ਤੇ ਕਿਉਂਕਿ ਪਾਣੀ ਤਾਂ ਲੱਗੂਗਾ ਹੀ, ਕਿਉਂਕਿ ਦਿਨ ਬਹੁਤ ਗਰਮ ਆ। ਤੇ ਆ ਪਹਿਲਾਂ ਤੁਹਾਨੂੰ ਦਿਖਾਈਏ ਆਹ ਆਪਾਂ ਪਛੇਤੀ ਲਾਤੀ ਸੀ ਮੇਥੀ, ਵਧੀਆ ਹਰੀ ਹੋ ਆਈ। ਦੇਖੋ ਮੇਥੀ ਵੀ ਵਧੀਆ ਨਿਕਲ ਆਈ। ਆਹ ਅਗੇਤੀ ਖੜੀ ਆ। ਆਹ ਕੁਛ ਪਿਆਜ਼ ਉਹ ਪਹਿਲਾਂ ਵਾਲੇ ਭਾਦੋ ਵਾਲਿਆਂ ਨਾਲੋਂ ਪਛੇਤੇ ਲਾਤੇ ਸੀ ਕੁਛ, ਆਹ ਹੁਣ ਲਾਏ ਆ ਜਿਹੜੇ। ਦੇਖੋ ਵਧੀਆ ਚੱਲ ਪਏ ਸਾਰੇ ਪਿਆਜ਼, ਪਨੀਰੀ ਬਹੁਤ ਵਧੀਆ ਸੀ ਬਰੀਕ। ਦੇਖੋ ਪੂਰੇ ਵਧੀਆ ਚੱਲ ਪਏ ਇਹ। ਤੇ ਇੱਧਰ ਵੀ ਆ, ਉੱਧਰ ਵੀ ਆ ਆਹ। ਤੇ ਇਹਦੇ ਥੱਲੇ ਆਪਾਂ ਲਾਤੇ ਚੱਪਣ ਕੱਦੂ, ਉੱਤੇ ਪਰਾਲੀ ਪਾਤੀ ਤੇ ਥੱਲੇ ਖੀਰੇ ਆ, ਚੱਪਣ ਕੱਦੂ ਆ, ਕਿਉਂਕਿ ਗਰਮੈਸ਼ ਨਾਲ ਹਰੇ ਹੋ ਆਉਣਗੇ। ਤੇ ਆਹ ਆਪਣੇ ਆਲੂ ਆ, ਦੇਖੋ ਹੁਣ ਇਹਨਾਂ ਨੂੰ ਲਾਵਾਂਗੇ, ਕੱਲ੍ਹ ਨੂੰ ਸਪਰੇਅ ਕਰਕੇ ਪਾਣੀ ਸਟਾਰਟ ਕਰ ਦਾਂਗੇ। ਦੇਖੋ ਹੁਣ ਤਾਂ ਬੇਲਾਂ ਦੇ ਚਮਤਕਾਰ ਵੱਜੀ ਵੀ ਆ, 0050 ਮਾਰ ਦਾਂਗੇ। ਤੇ ਆਹ ਆਪਣੀ ਸਾਈਡ ਤੇ ਲਾਈ ਵੀ ਆ ਗੋਭੀ ਐ ਨਾਲ ਨਾਲ, ਉਹ ਬਹੁਤ ਲੰਮੀ ਵਾੜ ਤਾਈਂ ਲੱਗੀ ਵੀ ਆ ਇਹ। ਇਹ ਆਪਣੇ ਆਲੂ ਦੇਖੋ। ਦੇ ਵੱਟਾਂ ਫੁੱਲ ਪਾੜਦੀਆਂ। ਅੱਜ ਹੋ ਗਏ ਇਹ, ਅੱਜ ਹੋ ਗਈ 25, ਅੱਜ ਹੋ ਗਏ 85 ਦਿਨ ਦੇ ਹੋ ਗਏ ਪੂਰੇ ਆਲੂ ਇਹ, ਯਾਨੀ ਕਿ ਆਹ 30 90 ਦੇ ਹੋ ਜਾਣੇ ਆ। 30 ਤਰੀਕ ਦੀ ਬਿਜਾਂਦ ਆ ਇਹਨਾਂ ਦੀ, ਤੇ ਪੂਰੇ ਇਹ ਹੋ ਜਾਣੇ ਆ ਆਪਣੇ। ਅੱਜ ਪੂਰੇ 85 ਦਿਨਾਂ ਦੇ ਹੋ ਗਏ। ਦੇਖੋ ਬਹੁਤ ਸੋਹਣੀ ਬੇਲ ਆ, ਦੇਖੋ ਯਾਨੀ ਕਿ ਹੁਣ ਐਂ ਵੱਟਾਂ ਪਾੜਦੀਆਂ ਆਉਂਦੀਆਂ ਹੁਣ ਤਾਂ ਇਹ। ਦੇਖੋ ਰੰਗ ਵੀ ਪੂਰਾ ਵਧੀਆ, ਬੇਲ ਦੇਖੋ ਪੂਰੀ ਵਧੀਆ। ਇਹ ਡਾਇਮੰਡ ਆਪਣਾ। ਤੇ ਆਹ ਕੁਛ ਗਾਜਰਾਂ ਆਪਾਂ ਪਹਿਲਾਂ ਕੀਤੀਆਂ ਦੋ ਵਾਰ ਖਾ, ਹੁਣ ਇਹਨੂੰ ਵਾਢਾ ਪਾਇਆ ਪਿਆ ਗਾਜਰਾਂ ਨੂੰ। ਸਬਜ਼ੀ ਆ। ਆਹ ਪਾਲਕ ਆ, ਧਨੀਆ, ਗੇਤਾ ਪਾਲਕ ਆ ਵੀ ਆ, ਕੋਈ ਪਛੇਤੀ ਲਾਤੀ ਸੀ। ਆਹ ਹੁਣ ਕੋਈ ਪਛੇਤਾ ਧਨੀਆ ਲਾਤਾ ਸੀ ਬਾਅਦ ਚ, ਫੇਰ ਇਹ ਵਧੀਆ ਕੰਮ ਦਿੰਦਾ। ਤੇ ਹੁਣ ਇਹ ਹਰਾ ਹੋਇਆ ਬਹੁਤ ਸੋਹਣਾ, ਉਹ ਗੇਤਾ ਖੜਾ। ਤੇ ਹੁਣ ਆਹ ਇੱਕ ਅੱਧੇ ਦਿਨ ਚ ਕਮਾਦ ਵੀ ਵੱਢਾਂਗੇ ਆਹ ਵਾਲਾ। ਤੇ ਇਹ ਹੋ ਜਾਂਦਾ 7-8 ਕੁਆਂਟਲ ਹੋ ਜਾਂਦਾ, 10 ਕੁਆਂਟਲ ਵਾਂਗੂ ਹੀ। ਇੰਨੇ ਕੁ ਥਾਂ ਚੋਂ ਫਿਰ ਇਹਦਾ ਗੁੜ ਲਿਆਵਾਂਗੇ ਬਣਵਾ ਕੇ।
ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰੇ ਜਾਣੇ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।